ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਵੱਲੋਂ ਤਨਖਾਹੀਆ ਕਰਾਰ ਦਿੱਤੇ ਗਏ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਜੋ ਸੇਵਾ ਲਾਈ ਗਈ, ਉਸ ਸੇਵਾ ਦੇ ਦਰਮਿਆਨ ਸੁਖਬੀਰ ਸਿੰਘ ਬਾਦਲ ਅੱਜ ਜਦੋਂ ਦੂਸਰੇ ਦਿਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਘੰਟਾਘਰ ਵਾਲੇ ਪਾਸੇ ਡਿਉਢੀ ਤੋਂ ਬਾਹਰ ਵੀਲ ਚੇਅਰ ਤੇ ਬੈਠ ਕੇ, ਸੇਵਾਦਾਰ ਵਾਲਾ ਚੋਲਾ ਪਾ ਕੇ, ਹੱਥ 'ਚ ਬਰਛਾ ਫੜ ਕੇ ਆਪਣੀ ਲੱਗੀ ਹੋਈ ਸੇਵਾ ਨੂੰ ਨਿਭਾ ਰਹੇ ਸੀ, ਤਦ ਅਚਾਨਕ ਇੱਕ ਗੋਲੀ ਚਲਾਉਣ ਦੀ ਕੋਸ਼ਿਸ਼ ਜਾਂ ਗੋਲੀ ਚੱਲੀ, ਪਰ ਉਹ ਫਾਇਰ ਕੰਧ 'ਚ ਵੱਜਾ। ਇੱਕ ਸਿੰਘ ਨੇ ਭੱਜ ਕੇ ਜਾ ਕੇ ਉਸ ਵਿਅਕਤੀ ਨੂੰ ਫੜ ਕੇ ਧੂਹ ਕੇ ਪਿੱਛੇ ਕੀਤਾ। ਦੋ ਨੇ ਆ ਕੇ ਸੁਖਬੀਰ ਬਾਦਲ ਦੇ ਨੇੜੇ ਘੇਰਾ ਬਣਾਇਆ। ਸੋ ਇੰਜ ਇੱਕ ਘਟਨਾ ਟਲ ਗਈ, ਇੱਕ ਹਾਦਸਾ ਟਲ ਗਿਆ। ਪਰ ਇਸ ਘਟਨਾ ਨੇ, ਇਸ ਹਾਦਸੇ ਨੇ ਕਈ ਸਵਾਲ ਖੜ੍ਹੇ ਕੀਤੇ। ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੱਲੇ ਆ ਰਹੇ ਸੀ, ਲਾਂਭੇ ਹੋ ਕੇ ਗੁਰੂ ਦੀ ਸ਼ਰਨ ਚ ਆਏ ਸੀ। ਇਸ ਤੋਂ ਪਹਿਲਾਂ ਉਹ ਉਪ ਮੁੱਖ ਮੰਤਰੀ ਰਹੇ ਨੇ, ਕੇਂਦਰ 'ਚ ਮੰਤਰੀ ਰਹੇ ਨੇ, ਮੈਂਬਰ ਪਾਰਲੀਮੈਂਟ ਰਹੇ ਨੇ। ਸੋ ਵੱਖ-ਵੱਖ ਅਹੁਦਿਆਂ ਰੁਤਬਿਆਂ ਦੇ ਹਵਾਲੇ ਨਾਲ ਉਹਨਾਂ ਨੂੰ ਸਰਕਾਰੀ ਸੁਰੱਖਿਆ ਵੀ ਮਿਲੀ ਹੋਈ ਆ ਔਰ ਉੱਥੇ ਸੇਵਾ ਨਿਭਾਉਂਦਿਆਂ ਉਹਨਾਂ ਨਾਲ ਹੋਰ ਸਿੰਘ ਵੀ ਤਾਇਨਾਤ ਨੇ। ਪਹਿਲੇ ਦਿਨ ਜਦੋਂ ਇਹ ਸੇਵਾ ਨਿਭਾਈ ਜਾ ਰਹੀ ਸੀ, ਤਦ ਸਾਡੇ ਮੀਡੀਆ ਕਰਮੀਆਂ ਨੇ ਜੰਮ ਕੇ ਫੋਟੋਗ੍ਰਾਫੀ ਕੀਤੀ। ਇੰਜ ਦਾ ਦ੍ਰਿਸ਼ ਪੈਦਾ ਹੋਇਆ ਜਿਵੇਂ ਫੋਟੋ ਸੈਸ਼ਨ ਹੋ ਰਿਹਾ ਹੋਵੇ। ਤੇ ਇਸ ਦੇ ਦਰਮਿਆਨ ਸੰਗਤਾਂ ਨੂੰ ਰੋਕ ਕੇ ਪੁੱਛਣਾ, ਕੀ ਕਹਿਣਾ ਚਾਹੋਗੇ ਜੀ ਇਸ ਸੇਵਾ ਬਾਰੇ, ਕੀ ਸਹੀ ਹੈ ਜੀ, ਕੀ ਇਹ ਤੋਂ ਵੱਧ ਹੋਣੀ ਚਾਹੀਦੀ ਸੀ? ਕੋਈ ਕਹਿੰਦਾ ਕੌੜੇ ਮਾਰੋ, ਕੋਈ ਕਹਿੰਦਾ ਇਹ ਕਰੋ। ਜਦੋਂ ਤਖਤ ਸਾਹਿਬ ਤੋਂ ਸੇਵਾ ਲਾਹ ਦਿੱਤੀ ਗਈ, ਜਦੋਂ ਸਿੰਘ ਸਾਹਿਬਾਨ ਵੱਲੋਂ ਫੈਸਲਾ ਪੜ੍ਹ ਦਿੱਤਾ ਗਿਆ, ਉਸ ਤੋਂ ਬਾਅਦ ਵੀ ਇਸ ਦੇ ਸੰਬੰਧ ਦੇ ਵਿੱਚ ਸਹੀ ਗਲਤ ਦਾ ਸਵਾਲ ਮੀਡੀਆ ਕਿਉਂ ਪੁੱਛ ਰਿਹਾ, ਪੱਤਰਕਾਰ ਕਿਉਂ ਪੁੱਛ ਰਹੇ ਨੇ? ਸੇਵਾ ਨਿਭਾਉਂਦਿਆਂ ਨੂੰ ਠੀਕ ਹੈ, ਤੁਸੀਂ ਖਬਰ ਦੇ ਰੂਪ 'ਚ ਉਹਦੇ ਪਰ ਦਿਖਾਉਣਾ, ਇੱਕ ਸ਼ਾਟ ਦਿਖਾਤਾ, ਠੀਕ ਹੈ, ਪਰ ਉਸ ਨੂੰ ਇਹ ਮਾਹੌਲ ਸਿਰਜ ਕੇ ਪ੍ਰਚਾਰਨਾ, ਔਰ ਉਸ ਦਿਨ ਜਿਸ ਦਿਨ ਪੰਜਾਬ ਦੇ ਵਿੱਚ ਪਾਣੀਆਂ ਦਾ ਮੋਰਚਾ ਚੱਲ ਰਿਹਾ ਹੋਵੇ, ਉਸ ਦਿਨ ਇਹਦਾ ਪ੍ਰਚਾਰ ਪ੍ਰਸਾਰ ਕਰਨਾ, ਫਿਰ ਇਹ ਗਲਤ ਸਹੀ ਦੇ ਸਵਾਲ ਪੈਦਾ ਕਰਨਾ, ਕੀ ਇਹ ਘਟਨਾ ਉਹਦੇ ਵਿੱਚੋਂ ਜਨਮੀ ਹੈ?
ਵੈਸੇ ਤਾਂ ਸੁਖਬੀਰ ਸਿੰਘ ਬਾਦਲ ਨੂੰ ਵੀ ਚਾਹੀਦਾ ਸੀ ਕਿ ਜਦੋਂ ਹੁਣ ਤੁਸੀਂ ਗੁਰੂ ਘਰ 'ਚ ਬੈਠ ਕੇ ਸੇਵਾ ਨਿਭਾ ਰਹੇ ਹੋ ਤਾਂ ਜੀਵਨ ਮੌਤ ਦੇ ਭੈ ਤੋਂ ਬੇਮੁਕਤ ਹੋ ਕੇ ਬੈਠੋ, ਜੋ ਹੋਊਗਾ ਉਸ ਅਕਾਲ ਪੁਰਖ ਨੂੰ ਮਨਜ਼ੂਰ ਹੈ। ਫਿਰ ਇਹ ਭੈ ਕਿਉਂ? ਫਿਰ ਇਹ ਸੁਰੱਖਿਆ ਕਵਚ ਕਿਉਂ? ਜੋ ਹੋਣਾ ਉਹ ਤਾਂ ਮਨਜ਼ੂਰ ਹੈ ਉਸ ਨੂੰ, ਜੇ ਅੱਜ ਨਹੀਂ ਲਿਖੀ ਸੀ ਤਾਂ ਨਹੀਂ ਹੋਇਆ। ਸੋ ਇਸ ਪਹਿਲੂ ਤੇ ਜਿੱਥੇ ਸਵਾਲ ਹੈ, ਉੱਥੇ ਜਿਸ ਵਿਅਕਤੀ ਨੇ ਹਮਲਾ ਕੀਤਾ ਜਾਂ ਜਿਹੜੇ ਵਿਅਕਤੀ ਇਸ ਫੈਸਲੇ ਨੂੰ ਲੈ ਕੇ ਇਹ ਕਹਿ ਰਹੇ ਨੇ ਜੀ ਕਿ ਕੌੜੇ ਮਾਰਨੇ ਚਾਹੀਦੇ ਸੀ, ਨੰਗੇ ਕਰਨੇ ਚਾਹੀਦੇ ਸੀ ਜੀ, ਬਾਹਰ ਕੱਢ ਦੇਣੇ ਚਾਹੀਦੇ ਸੀ ਜੀ, ਛੇਕ ਦੇਣੇ ਚਾਹੀਦੇ, ਕਿੰਨੇ ਤਰ੍ਹਾਂ ਦੀਆਂ, ਉਹਨਾਂ ਨੂੰ ਸਮਝਣਾ ਚਾਹੀਦਾ ਕਿ ਗੁਰੂ ਮਰਿਆਦਾ ਅਨੁਸਾਰ ਫੈਸਲਾ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ ਫੈਸਲਾ ਹੋਇਆ। ਇਹ ਗੁਨਾਹਗਾਰ ਸਾਬਤ ਹੋਏ, ਇਹਨਾਂ ਨੇ ਗੁਨਾਹ ਕਬੂਲੇ, ਇਹ ਤਨਖਾਹੀਆ ਕਰਾਰ ਹੋਏ, ਇਹਨਾਂ ਨੂੰ ਸੇਵਾ ਲੱਗੀ ਕਿਉਂਕਿ ਇਹਨਾਂ ਨੇ ਗੁਰੂ ਦੀ ਸ਼ਰਨ ਚ ਆ ਕੇ ਗੁਨਾਹ ਕਬੂਲ ਕੀਤਾ। ਇਹਨਾਂ ਨੇ ਲੱਗੀ ਸੇਵਾ ਸਿਰ ਝੁਕਾ ਕੇ ਪ੍ਰਵਾਨ ਕੀਤੀ ਹੈ। ਉਸ ਤੋਂ ਬਾਅਦ ਇਸ ਸੇਵਾ ਦਾ ਪ੍ਰਦਰਸ਼ਨ ਕਰਨਾ, ਉਸ ਦਾ ਦਿਖਾਵਾ ਪ੍ਰਗਟਾਵਾ ਕਰਨਾ, ਇਹ ਸ਼ੋਭਦਾ ਨਹੀਂ ਹੈ। ਤੇ ਉਹਦੇ ਵਿੱਚੋਂ ਅੱਜ ਦੀ ਇਹ ਘਟਨਾ, ਤੇ ਇਸ ਘਟਨਾ ਤੇ ਹੁਣ ਅੱਜ ਘੇਰਾ ਬਣ ਗਿਆ ਜੀ। ਉਸ ਤੋਂ ਬਾਅਦ ਲੇਅਰ ਤਿੰਨ ਤਿੰਨ ਚਾਰ ਚਾਰ ਲੇਅਰ, ਮਤਲਬ ਤਾਂ ਕਿ ਹੁਣ ਸੁਖਬੀਰ ਕਿਸੇ ਨੂੰ ਦਿਖੇ ਹੀ ਨਾ। ਇਹ ਘਟਨਾ ਮੰਦਭਾਗੀ ਹੈ, ਉਹ ਵੀ ਗੁਰੂ ਘਰ ਦੇ ਅੰਦਰ। ਅਜਿਹੀ ਸੋਚ ਦੇ ਧਾਰਨੀ ਵਿਅਕਤੀਆਂ ਨੂੰ ਸੋਚਣਾ ਚਾਹੀਦਾ ਕਿ ਘੱਟੋ ਘੱਟ ਉਸ ਥਾਂ ਤਾਂ ਬਖਸ਼ ਲਓ। ਦੂਸਰਾ, ਜਦੋਂ ਗੁਰੂ ਦੀ ਅਦਾਲਤ ਚੋਂ ਫੈਸਲਾ ਆ ਗਿਆ, ਫਿਰ ਤੁਸੀਂ ਇਹ ਫੈਸਲੇ ਕਰਨ ਦੇ ਰਾਹ ਕਿਉਂ ਪੈ ਰਹੇ ਹੋ? ਤੇ ਇਸੇ ਪਹਿਲੂ ਦੇ ਬਾਵਜੂਦ ਇਹ ਸਵਾਲ ਜਿਉਂ ਦਾ ਤਿਉਂ ਖੜ੍ਹਾ ਹੈ ਕਿ ਗੁਰੂ ਘਰ ਸੇਵਾ ਕਰਨ ਲੱਗਿਆਂ ਭੈ ਮੁਕਤ ਹੋ ਕੇ ਕਰਨੀ ਚਾਹੀਦੀ ਹੈ, ਰੋ ਭੈ ਮੌਤ ਦਾ ਵੀ ਨਹੀਂ ਹੋਣਾ ਚਾਹੀਦਾ ਤੁਹਾਨੂੰ। ਚਲੋ, ਵਾਹਿਗੁਰੂ ਭਲੀ ਕਰੇ।